ਕਾਨਫਰੰਸ ਅੱਜ ਕੀਤੀ ਹੈ ਤੁਸੀਂ, ਕੀ ਮੁੱਦਾ ਸੀ ਮੇਨ, ਕੀ ਕਾਰਨ ਸੀ?
ਮੁੱਦਾ ਇਹ ਸੀ ਕਿ ਪਿਛਲੇ ਦਿਨੀ ਤੁਸੀਂ ਅਖਬਾਰਾਂ 'ਚ ਕੁਝ ਹੋਰ ਇੱਧਰ ਤੋਂ ਦੇਖਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਜਿਹੜੀ ਮੈਂਬਰਸ਼ਿਪ ਆ, ਅਸੀਂ ਉਹ ਤੋਂ ਰਿਜ਼ਾਈਨ ਕਰ ਦਿੱਤਾ। ਬਿਲਕੁਲ ਠੀਕ ਗੱਲ ਆ, ਅਸੀਂ ਉਸ ਤੋਂ ਕੀਤਾ, ਲੇਕਿਨ ਮੈਂ ਹਜੇ ਉਹ ਡਿਸਕਲੋਜ਼ ਨਹੀਂ ਸੀ ਕੀਤਾ ਰਿਜ਼ਾਈਨ, ਲੇਕਿਨ ਚਲੋ ਤੁਹਾਡੇ ਸੋਰਸਸ ਹੁੰਦੇ ਆ, ਉਹਨਾਂ ਤੋਂ ਆ ਗਿਆ। ਮੈਂ ਤਾਂ ਅੱਜ ਪੱਤਰਕਾਰ ਵਾਰਤਾ 'ਚ ਹੀ ਕਰਨਾ ਸੀ। ਮੁੱਦਾ ਇਹ ਸੀਗਾ ਕਿ ਮੈਂ ਅੱਜ ਜੋ ਸੰਖੇਪ 'ਚ ਦੱਸਿਆ ਤੁਹਾਨੂੰ, ਉਹਦਾ ਛੋਟਾ ਜਿਹਾ ਤੁਹਾਨੂੰ ਦੱਸ ਦਿੰਦਾ। ਮੈਂ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸਿਪਾਹੀ ਹਾਂ, ਸ਼ੁਰੂ ਤੋਂ ਮੈਂ ਉਹਦਾ ਸਿਪਾਹੀ ਰਿਹਾ ਔਰ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਿਪਾਹੀ ਹੋਣ ਦੇ ਨਾਤੇ ਮੈਂ ਸੰਘ ਨੂੰ ਜਿਹੜਾ ਮੈਨੂੰ ਨਹੀਂ ਚੁਣਿਆ ਸੰਘ ਨੇ, ਮੈਂ ਸੰਘ ਨੂੰ ਚੁਣਿਆ। ਕਿੱਦਾਂ ਚੁਣਿਆ? ਮੇਰੀ ਉਹਨਾਂ ਨਾਲ ਵਿਚਾਰਧਾਰਾ ਜਿਹੜੀ ਸੀ ਮਿਲਦੀ ਸੀ, ਇੱਕ ਮੁੱਠ ਵਿਚਾਰਧਾਰਾ ਸੀ। ਫੋਰ ਐਗਜ਼ਾਮਪਲ, ਅਸੀਂ ਸਾਡੇ ਜਿਹੜਾ ਮੇਰਾ ਜੱਦੀ ਪਿੰਡ ਆ, ਉਹਦੇ ਵਿੱਚ ਜਨਰਲ ਧਰਮਸ਼ਾਲਾ, ਐਸਸੀ ਧਰਮਸ਼ਾਲਾ, ਇੱਦਾਂ ਅਲੱਗ-ਅਲੱਗ ਸਾਰੇ ਪਿੰਡਾਂ 'ਚ ਹੁੰਦੀਆਂ। ਤਾਂ ਮੇਰਾ ਉਦੋਂ 14 ਸਾਲ ਪਹਿਲਾਂ ਸੀਗਾ ਕਿ ਇਹਨੂੰ ਇਕੱਠਾ ਕਰੀਏ, ਤਾਂ ਅਸੀਂ ਇਕੱਠਾ ਕਰਨ ਵਾਸਤੇ ਪ੍ਰਯਾਸ ਕੀਤਾ, ਸਫਲ ਰਹਿ ਗਿਆ। 10 ਸਾਲ ਪਹਿਲਾਂ ਰੱਬ ਨੇ ਸਾਡੇ ਕੋਲ ਇੱਕ ਮੰਦਰ ਦਾ ਨਿਰਮਾਣ ਕਰਵਾਇਆ, ਸਨਾਤਨੀ ਮੰਦਰ, ਪਹਿਲਾ ਸਨਾਤਨੀ ਮੰਦਰ ਹੈ ਜਿਹਦੇ ਅੰਦਰ ਤੁਹਾਨੂੰ ਮਹਾਰਿਸ਼ੀ ਵਾਲਮੀਕੀ ਦਾ ਮੰਦਰ ਵੀ ਨਾਲ ਮਿਲਦਾ, ਕਿਉਂਕਿ ਸਾਨੂੰ ਸੀਗਾ ਕਿ ਸਮਰਸਤਾ ਤਾਂ ਹੀ ਆਉਣੀ ਆ ਜੇ ਅਸੀਂ ਇਹ ਕੰਮਾਂ ਨੂੰ ਕਰਾਂਗੇ। ਮੈਂ ਗੱਲ ਕਿਉਂ ਦੱਸੀ ਆ, ਹੁਣ ਤੁਸੀਂ ਦੇਖੋ 10 ਸਾਲ ਪਹਿਲਾਂ ਜਿਹੜਾ ਸਾਡਾ ਪ੍ਰਯਾਸ ਸੀਗਾ, ਉਸ ਪ੍ਰਯਾਸ ਨੂੰ ਪਰਮ ਪੂਜੀਏ ਸਰਸੰਘ ਚਾਲਕ ਜੀ ਨੇ ਇਸ ਵਿਜੇ ਦਸ਼ਮੀ ਦੇ ਉੱਪਰ ਉਹਨਾਂ ਨੇ ਖੁਦ ਇਹ ਗੱਲ ਕਹੀ ਕਿ ਸਾਡਾ ਮੰਦਰ ਇੱਕ ਹੋਣਾ ਚਾਹੀਦਾ, ਸਾਡਾ ਨਲਕਾ ਇੱਕ ਹੋਣਾ ਚਾਹੀਦਾ, ਸਾਡਾ ਸ਼ਮਸ਼ਾਨ ਘਾਟ ਇੱਕ ਹੋਣਾ ਚਾਹੀਦਾ। ਮੇਰਾ ਕੀ ਕਹਿਣ ਦਾ ਭਾਵ ਸੀ, ਮੇਰੀ ਵਿਚਾਰਧਾਰਾ ਸੀ ਤਾਂ ਮੈਂ ਸੰਘ 'ਚ ਸੀਗਾ, ਮੇਰੀ ਵਿਚਾਰਧਾਰਾ ਸੀ ਸੇਮ ਇੱਦਾਂ ਹੀ ਤਾਂ ਮੈਂ ਭਾਜਪਾ 'ਚ ਸੀ। ਮੈਂ ਦੇਸ਼ ਭਗਤੀ ਦੀ ਕੌਮ, ਮੈਨੂੰ ਖੁਦ ਜਿਹੜੇ ਮੇਰੇ ਸੁਪਨੇ ਸੀ ਜਾਂ ਉਹ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਸੀ, ਭਾਰਤੀ ਜਨਤਾ ਪਾਰਟੀ ਉਹਨੂੰ ਪੂਰਾ ਕਰ ਰਹੀ ਸੀ ਤੇ ਮੈਂ ਉਹ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਦੇ ਹੋਏ ਅੱਗੇ ਵਧਿਆ। 1998 'ਚ ਮੈਂ ਐਕਟਿਵ ਪੋਲਿਟਿਕਸ 'ਚ ਆਇਆ ਔਰ ਆਉਂਦੇ ਹੀ ਸਭ ਤੋਂ ਵੱਡੀ ਜਿਹੜੀ ਮੇਰੀ ਗਲਤੀ ਸੀ ਕਿ ਮੇਰੀ ਸਪੀਡ ਬਹੁਤ ਜ਼ਿਆਦਾ ਸੀ ਕੰਮ ਕਰਨ ਦੀ, ਔਰ ਉਸ ਸਪੀਡ ਦੇ ਕਾਰਨ ਬਹੁਤ ਸਾਰੇ ਜਿਹੜੇ ਅਵਸਰਵਾਦੀ ਨੇਤਾ ਕਹੂੰਗਾ, ਉਹਨਾਂ ਨੂੰ ਮੇਰੇ ਤੋਂ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ। ਉਹ ਮੇਰੇ ਤੋਂ ਹੀ ਨਹੀਂ ਹੋਈ, ਬਹੁਤ ਸਾਰੇ ਪਰਿਵਾਰ ਵੀ ਇੱਦਾਂ ਦੇ ਆ ਜਿਨ੍ਹਾਂ ਤੋਂ ਉਹਨਾਂ ਨੂੰ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ ਔਰ ਉਹਨਾਂ ਪਰਿਵਾਰਾਂ ਨੂੰ ਵੀ ਉਹਨਾਂ ਨੇ ਘਰ ਬਿਠਾ ਦਿੱਤਾ। ਪਰ ਮੈਂ ਕਾਰਜਕਰਤਾਵਾਂ ਦਾ ਜੋਸ਼, ਸਾਥੀਆਂ ਦਾ ਪ੍ਰੇਮ, ਕੰਮ ਕਰਨ ਦੀ ਕਪੈਸਿਟੀ, ਉਹਨੇ ਮੈਨੂੰ ਲਗਾਤਾਰ ਜਿੰਦਾ ਰੱਖਿਆ। ਔਰ ਮੈਂ ਤੁਹਾਨੂੰ ਹੈਰਾਨੀ 'ਚ ਗੱਲ ਦੱਸ ਦਵਾਂ, ਜਿਸ ਸੰਜੀਵ ਤਲਵਾੜ ਨੂੰ ਤੁਸੀਂ ਭਾਜਪਾ ਦਾ ਨੇਤਾ, ਭਾਜਪਾ ਦਾ ਲੀਡਰ ਮੰਨਦੇ ਆ ਔਰ ਜਿਹਦੇ ਵਿੱਚ ਭਾਜਪਾ ਦੇਖਦੇ ਆ, ਔਰ ਜਿਹਨੇ ਆਪਣੇ ਕੰਮਾਂ ਨਾਲ ਕਦੀ ਅਹਿਸਾਸ ਨਹੀਂ ਹੋਣ ਦਿੱਤਾ ਅੱਜ ਤੱਕ, ਮੈਂ 2005 ਤੋਂ ਲੈ ਕੇ ਟਿਲ ਟੂਡੇ ਕਦੀ ਵੀ ਭਾਰਤੀ ਜਨਤਾ ਪਾਰਟੀ ਦੇ ਆਫਿਸ ਨਹੀਂ ਗਿਆ, ਕਿਉਂਕਿ ਮੈਨੂੰ ਆਪਣੇ ਆਪ ਨੂੰ ਰਿਕੋਗਨਾਈਜ਼ ਕਰਾਉਣ ਦੇ ਵਿੱਚ ਇਹਨਾਂ ਲੋਕਾਂ ਨੇ ਬੜੀਆਂ ਅੜਚਣਾਂ ਪੈਦਾ ਕੀਤੀਆਂ। ਮੀਨ ਟਾਈਮ ਮੇਰੀ ਧਰਮ ਪਤਨੀ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਜੋ ਮੈਂ ਗਲਤੀ ਕੀਤੀ, ਸੇਮ ਗਲਤੀ ਮੇਰੀ ਧਰਮ ਪਤਨੀ ਨੇ ਕੀਤੀ, ਕਿਉਂਕਿ ਸਾਡੇ ਜੀਨ 'ਚ ਆ, ਅਸੀਂ ਕੰਮਾਂ ਤੋਂ ਪਿੱਛੇ ਨਹੀਂ ਹਟਦੇ, ਸਮਾਜ ਦੇ ਕਾਰਨ ਪਿੱਛੇ ਨਹੀਂ ਹਟਦੇ, ਪਰ ਆਪਣੇ ਕੀਤੇ ਗਏ ਸਾਰੇ ਕੰਮਾਂ ਦਾ ਸ਼੍ਰੇਅ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਆਏ ਹਾਂ। ਇਹਨੇ ਵੀ ਕੰਮ ਬਹੁਤ ਕੀਤਾ ਔਰ ਅੱਛੀ ਲੀਡਰ ਆਪਣੇ ਆਪ ਨੂੰ 5 ਸਾਲ 'ਚ ਇਹਨੇ ਐਸਟੈਬਲਿਸ਼ ਕੀਤਾ। ਇਸ ਗੱਲ ਦੇ ਗਵਾਹ ਮੈਂ ਨਹੀਂ ਆ, ਤੁਸੀਂ ਆ ਸਾਰੇ। ਹੋਇਆ ਕੀ, ਚੇਂਜ ਸੁਭਾਵਿਕ ਆ। ਉਸ ਚੇਂਜ ਦੇ ਵਿੱਚ ਦੋ ਟਰਮਾਂ ਇੱਦਾਂ ਦੀਆਂ ਆਈਆਂ ਕਿ ਨੀਤੀ ਨੂੰ ਦੋ ਟਰਮਾਂ ਦੇ ਵਿੱਚ ਜਿੱਦਾਂ ਮੱਖਣ ਚੋਂ ਵਾਲ ਕੱਢੀ ਦਾ, ਸਾਡੇ ਪਰਿਵਾਰ ਨੂੰ ਇੱਦਾਂ ਹੀ ਮੱਖਣ ਚੋਂ ਵਾਲ ਕੱਢ ਕੇ ਬਾਹਰ ਬਿਠਾ ਦਿੱਤਾ।
ਚੇਂਜ ਸੁਭਾਵਿਕ ਆ, ਅਸੀਂ ਵੀ ਮੰਨਿਆ ਕਿ ਚਲੋ ਸਾਰੇ ਥੋੜ੍ਹੀ ਐਡਜਸਟ ਹੋਣੇ ਆ। ਪਰ ਜਦੋਂ ਮੈਨੂੰ ਹੌਲੀ ਹੌਲੀ ਜਾਣਕਾਰੀ ਹਾਸਲ ਹੋਈ ਕਿ ਸਾਨੂੰ ਕੇਵਲ ਇਸ ਕਰਕੇ ਦੁਬਾਰਾ ਕੱਢਿਆ ਗਿਆ ਕਿ ਸਾਡੇ ਉੱਪਰ ਇੱਕ ਇਲਜ਼ਾਮ ਲਗਾ ਦਿੱਤਾ। ਉਹ ਇਲਜ਼ਾਮ ਜਿਸ ਨੀਤੀ ਨੇ ਲਗਾਤਾਰ 2 ਮਹੀਨੇ ਕਿਸਾਨ ਅੰਦੋਲਨ ਦੇ ਵਿੱਚ ਕੋਵਿਡ ਦਾ ਬਹਾਨਾ ਲੈ ਕੇ ਹਰ ਰੋਜ਼ ਭਖਦੀ ਗਰਮੀ ਦੇ ਵਿੱਚ ਜਦੋਂ ਫਸਲ ਦੀ ਕਟਾਈ ਹੁੰਦੀ ਸੀ, ਤੁਸੀਂ ਗਵਾਹ ਸਾਰੇ ਇਸ ਗੱਲ ਦੇ, ਹਰ ਪਿੰਡ 'ਚ ਪਾਰਟੀ ਦਾ ਝੰਡਾ ਡੰਡਾ ਨਾਲ ਲਿਜਾ ਕੇ ਕਿਸਾਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਸਮਝਾਉਂਦੀ ਵੀ ਰਹੀ, ਕੋਵਿਡ ਦੀਆਂ ਦਵਾਈਆਂ ਵੀ ਦਿੰਦੇ ਰਹੇ, ਕੋਵਿਡ ਦੇ ਕਾੜ੍ਹੇ ਵੀ ਪਿਲਾਉਂਦੀ ਰਹੀ ਔਰ ਡਟ ਕੇ ਇਹਨੇ ਕੰਮ ਕੀਤਾ। ਇਹ 'ਤੇ ਇਲਜ਼ਾਮ ਲਗਾਤਾ ਕਿ ਕਿਸਾਨ ਅੰਦੋਲਨ ਦੇ ਵਿੱਚ ਨੀਤੀ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸੀ ਅਸਤੀਫਾ ਦੇ ਦਿੱਤਾ ਸੀ। ਔਰ ਮੈਨੂੰ ਇਸ ਤੋਂ ਵੱਡੇ ਵੀ ਦੁੱਖ ਦੀ ਗੱਲ, ਚਲੋ ਇਲਜ਼ਾਮ ਲਗਾਉਣੇ ਨੇ ਇਲਜ਼ਾਮ ਲਗਾ ਦਿੱਤਾ, ਪਰ ਜਿਹਨਾਂ ਲੋਕਾਂ ਨੇ ਇਲਜ਼ਾਮ ਸੁਣਿਆ ਉਹਨਾਂ ਨੇ ਟਿਲ ਟੂਡੇ ਅੱਜ ਤੱਕ ਵੀ ਸਾਡੇ ਕੋਲੋਂ ਇੱਕ ਵਾਰੀ ਵੀ ਇਹ ਪੁੱਛਣਾ ਨਹੀਂ ਚਾਹਿਆ ਕਿ ਤੁਸੀਂ ਇਹ ਕੀਤਾ ਸੀ। ਸੋ ਮੈਂ 18 ਸਾਲ ਸੰਘਰਸ਼ ਕੀਤਾ, ਮੇਰੇ ਕੀਤੇ ਉਹ ਸੰਘਰਸ਼ ਆਸੁਰੱਖਿਆ ਦੀ ਭਾਵਨਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ, ਜਿਹੜੇ ਲੋਕ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੱਦਾਂ ਦੀਆਂ ਵੈਬਸਾਈਟ ਜਿਹੀਆਂ ਬਣਾ ਕੇ ਸਾਡੇ ਖਿਲਾਫ ਲਗਾਤਾਰ ਲਿਖਦੇ ਆ, ਮੋਰਲ ਡਾਊਨ ਕਰਨ ਦੀ ਕੋਸ਼ਿਸ਼ ਕਰਦੇ ਆ, ਕੇਵਲ ਆਪਣਾ ਜਿਹੜਾ ਉਹਨਾਂ ਦਾ ਆਧਾਰ ਖੋ ਚੁੱਕਾ, ਧਰਾਤਲ ਤੇ ਆ ਚੁੱਕੇ ਆ, ਉਹ ਅਸੁਰੱਖਿਆ ਦੀ ਭਾਵਨਾ ਕਿ ਅਸੀਂ ਕਿਤੇ ਉਹਨਾਂ ਨੂੰ ਕੱਟ ਨਾ ਦਈਏ, ਉਹਨੂੰ ਦੂਰ ਕਰਨ ਵਾਸਤੇ ਉਹਨਾਂ ਨੇਤਾਵਾਂ ਨੇ ਜਿਹੜਾ ਆ ਮੇਰੇ ਨਾਲ ਜੋ ਕੀਤਾ ਉਹ ਮੇਰੇ ਪਰਿਵਾਰ ਨਾਲ ਅੱਗੇ ਨਾ ਹੁਣ ਹੋਵੇ, ਮੇਰਾ ਪਰਿਵਾਰ ਉਹ ਯਾਤਨਾ ਨਾ ਝੇਲੇ, ਮੇਰਾ ਪਰਿਵਾਰ ਉਹਨਾਂ ਹਾਲਾਤਾਂ ਤੋਂ ਨਾ ਲੰਘੇ, ਮੇਰੀ ਧਰਮ ਪਤਨੀ ਵੀ ਓਨਾ ਹੀ ਸੰਘਰਸ਼ ਕਰੇ। ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਅਸੀਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਰਿਜ਼ਾਈਨ ਕਰਨਾ ਉਚਿਤ ਸਮਝਿਆ, ਇਸ ਕਰਕੇ ਅਸੀਂ ਉਸ ਤੋਂ ਰਿਜ਼ਾਈਨ ਕੀਤਾ।
ਜੀ, ਇੱਕ ਲੋਕਾਂ ਵਿੱਚ ਵੀ ਪਾਈ ਜਾ ਰਹੀ ਕਿ ਸ਼ਾਇਦ ਤੁਸੀਂ ਅਕਾਲੀ ਦਲ 'ਚ ਜਾ ਰਹੇ ਹੋ ਜਾਂ ਹੋਰ ਪਾਰਟੀ ਜਾ ਰਹੇ ਹੋ, ਇਸ ਕਰਕੇ ਤੁਸੀਂ ਰਿਜ਼ਾਈਨ ਕੀਤਾ।
ਦੇਖੋ, ਅਸੀਂ ਸਮਾਜਿਕ ਕਾਰਜਕਰਤਾ ਹਾਂ ਔਰ ਸਾਡਾ ਸਮਾਜਿਕ ਸਾਲ 'ਚ 16 ਮਹੀਨੇ 12 ਮਹੀਨੇ ਹੁੰਦੇ ਆ, ਅਸੀਂ 16 ਸਾਲਾਨਾ ਵੱਡੇ ਕਾਰਜਕ੍ਰਮ ਕਰਦੇ ਹਾਂ। ਸਮਾਜ ਦੇ ਹਰ ਵਰਗ ਦਾ ਅਸੀਂ ਕਾਰਜਕ੍ਰਮ ਕਰਦੇ ਹਾਂ, ਚਾਹੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਹੋਵੇ, ਸ਼੍ਰੀ ਵਾਲਮੀਕੀ ਜੀ ਮਹਾਰਾਜ ਦਾ ਹੋਵੇ, ਛੋਟੇ ਸਾਹਿਬਜ਼ਾਦਿਆਂ ਦਾ ਹੋਵੇ, ਜਨਮ ਅਸ਼ਟਮੀ ਹੋਵੇ, ਇਹਦੇ ਨਾਲ ਨਾਲ ਹੋਰ ਵੀ ਸਮਾਜਿਕ ਅਸੀਂ ਕਾਰਜ ਕਰਦੇ ਹਾਂ। ਉਹ ਸਮਾਜਿਕ ਕਾਰਜ ਸਾਡੀ ਸਪੀਡ ਜਿਹੜੀ ਸੀ ਪਹਿਲਾਂ ਨਾਲੋਂ ਤਿੱਗਣੀ ਹੋਏਗੀ। ਰਹੀ ਗੱਲ ਮੇਰਾ ਪੋਲੀਟੀਕਲ ਭਵਿੱਖ ਕੀ ਆ, ਤਾਂ ਉਸ ਪੋਲੀਟੀਕਲ ਭਵਿੱਖ ਲਈ ਮੇਰਾ ਜਿੰਨਾ ਪਰਿਵਾਰ ਇੱਥੇ ਬੈਠਾ, ਕਿਉਂਕਿ ਮੇਰੇ ਹਰ ਫੈਸਲੇ ਦੇ ਵਿੱਚ ਇਹਨਾਂ ਪਰਿਵਾਰਾਂ ਦੀ, ਇਹਨਾਂ ਦੀ ਜਿਹੜੀ ਸ਼ਮੂਲੀਅਤ ਆ, ਇਹਨਾਂ ਦੀ ਜਿਹੜੀ ਸੋਚ ਆ, ਇਹਨਾਂ ਦੇ ਜਿਹੜਾ ਦੇਣ ਆ, ਉਹ ਮੇਰੇ ਲਈ ਮਹੱਤਵਪੂਰਨ ਰਹੀ ਆ। ਅੱਗੇ ਤੋਂ ਵੀ ਜੋ ਮੇਰਾ ਪਰਿਵਾਰ ਮੈਨੂੰ ਉਹਨਾਂ ਫੈਸਲਿਆਂ 'ਚ ਸਲਾਹ ਦੇਗਾ, ਮੈਂ ਉਹ ਕਰਾਂਗਾ।
ਤੁਸੀਂ ਬੀਜੇਪੀ ਤੋਂ ਤੁਸੀਂ ਰਿਜ਼ਾਈਨ ਕਰਤਾ, ਕਿ ਲੱਗਦਾ ਤੁਸੀਂ ਆਰਐਸਐਸ ਜੋ ਜਿਹੜੀ ਸੇਵਾ ਸੰਘ ਹੈ ਉਹ ਤੋਂ ਵੀ ਤੁਸੀਂ ਰਿਜ਼ਾਈਨ ਕਰੋਗੇ?
ਦੇਖੋ, ਆਰਐਸਐਸ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ। ਆਰਐਸਐਸ ਜਿਹੜੀ ਇੱਕ ਭਾਵਨਾ ਆ, ਮੈਂ ਅੱਜ ਵੀ ਗੱਲ ਇੱਕ ਕਲੀਅਰ ਕਰ ਦਿਆਂ, ਆਰਐਸਐਸ ਇੱਕ, ਜਿਹਨੇ ਆਰਐਸਐਸ ਨੂੰ ਸਮਝਿਆ ਆ, ਆਰਐਸਐਸ ਭਾਵਨਾ ਆ। ਤੇ ਕਿਤੇ ਵੀ ਇਹ ਨਹੀਂ ਲਿਖਿਆ ਆ ਕਿ ਜੇ ਤੁਸੀਂ ਕਿਸੇ ਵੀ ਅੰਨ੍ਯ ਪੋਲੀਟੀਕਲ ਪਾਰਟੀ 'ਚ ਆ ਤੇ ਤੁਸੀਂ ਦੇਸ਼ ਭਗਤੀ ਦਾ ਕੰਮ ਨਾ ਕਰੋ। ਕਿਤੇ ਨਹੀਂ ਇਹ ਲਿਖਿਆ ਆ ਕਿ ਜੇ ਤੁਸੀਂ ਕਿਸੇ ਹੋਰ ਪੋਲੀਟੀਕਲ ਪਾਰਟੀ 'ਚ ਜਾਂਦੇ ਆ ਤਾਂ ਤੁਸੀਂ ਸੰਘ ਸਥਲ 'ਤੇ ਜਾ ਕੇ ਭਾਰਤ ਮਾਤਾ ਕੀ ਜੈ ਦਾ ਨਾਅਰਾ ਨਾ ਲਾਓ। ਅੱਜ ਤਾਂ ਸਮਰਸਤਾ ਦਾ ਹਰ ਇੱਕ ਪਾਰਟੀ ਜਿਹੜੀ
ਪਰ ਦੇਖਿਆ ਜਾਵੇ ਕਿ ਜੋ ਇਸ ਵੇਲੇ ਭਾਰਤ ਸਰਕਾਰ ਚੱਲ ਰਹੀ ਹੈ, ਉਹ ਸਿਰਫ ਆਰਐਸਐਸ ਦੇ ਇਸ਼ਾਰਿਆਂ 'ਤੇ ਚੱਲ ਰਹੀ ਹੈ, ਕਿਉਂਕਿ ਆਰਐਸਐਸ ਦਾ ਮੇਨ ਸੰਘ ਜਿਹੜਾ ਆਪਾਂ ਬੀਜੇਪੀ ਨਾਲ ਜੁੜਿਆ, ਬੀਜੇਪੀ ਉਹਨਾਂ ਨਾਲ ਜੁੜਿਆ।
ਮੈਂ ਦੇਖੋ, ਇਹ 'ਚ ਬੜੀ ਗੱਲ ਇੱਕ ਕਲੀਅਰ ਕਰ ਦਿਆਂ, ਮੈਂ ਬਾਲ ਸਵੈਮ ਸੇਵਕ ਹਾਂ, ਮੈਂ ਸੰਘ ਦੀ ਵਿਚਾਰਧਾਰਾ ਤੋਂ ਮੂਲਭੂਤ ਜਾਣਕਾਰ ਹਾਂ। ਇਹ ਜਿਹੜਾ ਤੁਸੀਂ ਪੋਲੀਟੀਕਲ ਵਿਸ਼ੇ ਆ, ਇਹ 'ਤੇ ਆਪਾਂ ਕਿਤੇ ਬਹਿਸ ਅਲੱਗ ਵੀ ਕਰ ਸਕਦੇ ਹਾਂ, ਪਰ ਜਿਹੜਾ ਸੰਘ ਅਸੀਂ ਇਹ ਮੰਨ ਲਈਏ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਜਵਾਹਰ ਲਾਲ ਨਹਿਰੂ ਜੀ ਨੇ ਵੀ ਜਾ ਕੇ ਜਦੋਂ ਸੰਘ ਸਥਲ ਦੇ ਉੱਪਰ ਉਹ ਗਏ ਸੀ ਤਾਂ ਉਹਨਾਂ ਨੇ ਜਾ ਕੇ ਕਿਹਾ ਸੀ ਕਿ ਹਾਂ, ਸੰਘ ਜੋ ਕੰਮ ਕਰਦਾ ਉਹ ਹੋਰ ਕੋਈ ਨਹੀਂ ਕਰ ਸਕਦਾ। ਸੰਘ ਜਿਹੜਾ ਆ ਭਾਰਤੀ ਜਨਤਾ ਪਾਰਟੀ ਨੂੰ ਪ੍ਰਮੋਟ ਕਰਦਾ ਹੋ ਸਕਦਾ, ਪਰ ਉਹ ਇਹ ਕਦੀ ਨਹੀਂ ਇਹ ਕਰਦਾ ਕਿ ਤੁਸੀਂ ਕਿਸੇ ਅਨਿਆ ਪੋਲੀਟੀਕਲ ਪਾਰਟੀ 'ਚ ਆ ਤਾਂ ਤੁਸੀਂ RSS ਦੇ ਉਹਦੇ 'ਚ ਤੁਹਾਡੀ ਕੋਈ ਸ਼ਮੂਲੀਅਤ ਨਹੀਂ ਹੈ।
ਸਰ, ਮੌਜੂਦਾ ਸਮੇਂ ਦੇ ਵਿੱਚ ਜਿਹੜੀ RSS ਦਾ ਤਾਂ ਲਗਾਤਾਰ ਦੂਸਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ, ਜੇ ਬਾਈ ਚਾਂਸ ਤੁਸੀਂ ਦੂਸਰੀ ਪਾਰਟੀ 'ਚ ਜਾਓਗੇ ਤਾਂ ਤੁਹਾਨੂੰ ਇਹ RSS
ਮੈਂ ਏਜੰਡਾ ਲੈ ਕੇ ਹੀ ਜਾਊਂਗਾ। ਮੈਂ ਜੇ ਕਿਸੇ ਹੋਰ ਜਾਊਂਗਾ ਤਾਂ ਮੈਂ ਦੇਸ਼ ਭਗਤੀ ਦਾ ਏਜੰਡਾ ਨਾਲ ਲੈ ਕੇ ਹੀ ਜਾਊਂਗਾ।
ਤੁਸੀਂ ਹੁਣ ਜਿਹੜਾ ਰਿਜ਼ਾਈਨ ਦਿੱਤਾ ਹੈ ਹੁਣ ਉਹਦੇ ਵਿੱਚ ਉਸ ਤੋਂ ਬਾਅਦ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਜਿਹੜੇ ਲੋਕਲ ਬੜੇ ਨੇਤਾ ਆ, ਉਹ ਤੁਹਾਡੇ ਕੋਲ ਨਹੀਂ?
ਮੇਰੇ ਵੱਡੇ ਭਰਾ ਮੇਰੇ ਦੇਖੋ, ਭਾਰਤੀ ਜਨਤਾ ਪਾਰਟੀ ਚੋਂ ਕੇਵਲ ਇਹ ਦੁੱਖ ਦੀ ਗੱਲ ਮੈਂ ਇਹੀ ਕਰਨਾ ਕਿ ਮੇਰੇ ਵੱਡੇ ਭਰਾ ਵਿਜੇ ਸਾਂਪਲਾ ਜੀ ਜਿਹੜੇ ਆ, ਉਹ ਲਗਾਤਾਰ ਮੇਰੇ ਨਾਲ ਸੰਪਰਕ 'ਚ ਆ। ਲਗਾਤਾਰ ਅੱਜ ਵੀ ਮੈਂ ਹੁਣ ਵੀ ਜਦੋਂ ਮੈਂ ਫੋਨ ਖੋਲ੍ਹਿਆ ਤਾਂ ਉਹਨਾਂ ਦਾ ਹੀ ਮੈਸੇਜ ਆ, ਉਹ ਲਗਾਤਾਰ ਸੰਪਰਕ 'ਚ ਆ। ਇੱਕ ਉਹੀ ਉਹਨਾਂ ਨੇ ਹੀ ਪ੍ਰਯਾਸ ਕੀਤਾ ਕਿਉਂਕਿ ਉਹਨਾਂ ਨੂੰ ਸੱਚਾਈ ਪਤਾ ਆ, ਸਾਰੀ ਗੱਲ ਦੀ ਉਹਨਾਂ ਨੂੰ ਸੱਚਾਈ ਪਤਾ ਆ। ਉਹ ਲਗਾਤਾਰ ਮੇਰੇ ਨਾਲ ਸੰਪਰਕ ਕਰ ਰਹੇ ਆ ਕਿ ਆਪ ਮੈਂ ਨਾ ਮੇਰੇ ਦੋਸਤਾਂ ਮਿੱਤਰਾਂ ਨਾਲ।
ਲੱਗਦਾ ਨਹੀਂ ਨੀਤੀ ਤਲਵਾਰ ਜੀ ਹੁਣ ਜਿਹੜਾ ਫੇਸ ਆ ਉਹ ਉੱਭਰ ਰਿਹਾ ਸੀ ਅੱਗੇ ਚੋਣਾਂ 'ਚ, ਸ਼ਾਇਦ ਇਹ MP ਦੇ ਵੀ ਕੈਂਡੀਡੇਟ ਹੋ ਸਕਦੇ ਸੀਗੇ ਹੁਸ਼ਿਆਰਪੁਰ ਤੋਂ, ਜਿਸ ਕਰਕੇ ਇਹਨਾਂ ਨੂੰ ਦੱਬਣ ਲਈ ਤੁਹਾਨੂੰ ਕਰਨ ਲਈ ਇਹ ਸਾਰਾ ਸ਼ਡਯੰਤਰ ਰਚਿਆ ਗਿਆ।
ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਜਿਹੜੇ ਲੋਕਾਂ ਨੂੰ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ ਆ ਸਾਡੇ ਤੋਂ, ਇਹ ਸਾਰੇ ਗਲਤੀ। ਮੈਂ ਤਾਂ ਦੇਖੋ, ਜਦੋਂ ਨੀਤੀ ਤਲਵਾੜ ਭਾਰਤੀ ਜਨਤਾ ਪਾਰਟੀ 'ਚ ਐਡਜਸਟ ਹੋਈ, ਮੈਂ ਆਪਣੇ ਸਾਰੇ, ਮੈਂ ਪੋਲੀਟੀਕਲ ਬੰਦਾ ਸੀ, ਇੱਕ ਦੇ ਨਾਲ ਇੱਕ ਉਹਨਾਂ ਨੂੰ ਫ੍ਰੀ ਮਿਲਿਆ ਸੀ। ਮੈਂ ਆਪਣੇ ਸਾਰੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਦਿੱਤਾ, ਜਿੰਨੀਆਂ ਵੀ ਇੱਛਾਵਾਂ ਸੀ। ਮੈਂ ਸੰਗਠਨ ਦੇ ਵਿੱਚ ਕੰਮ ਕਰ ਰਿਹਾ ਸੀ, ਮੈਂ ਆਪਣਾ ਜਿਹੜਾ ਜਿੱਦਾਂ ਵੀ ਸੀ ਸਮਾਜਿਕ ਕਾਰਜ ਕਰ ਰਿਹਾ ਸੀ। ਤੁਸੀਂ ਕਦੇ ਵੀ ਮੈਨੂੰ ਨੀਤੀ ਤਲਵਾੜ ਦੇ ਕਿਸੇ ਕਾਰਜਕ੍ਰਮ ਦੇ ਵਿੱਚ, ਰਾਜਨੀਤਿਕ ਕਾਰਜਕ੍ਰਮ 'ਚ ਨਾਲ ਸ਼ਮੂਲੀਅਤ ਕਰਦੇ ਨਹੀਂ ਦੇਖਿਆ ਹੋਵੇਗਾ। ਪਰ ਮੇਰੇ ਹੀ ਕਰਮਾਂ ਦੀ ਸਜ਼ਾ ਉਹਨੂੰ ਇਸ ਕਰਕੇ ਵੀ ਦੇ ਦਿੱਤੀ ਗਈ ਕਿ ਉਹ ਵੀ ਅੱਗੇ ਪਾਪੂਲਰ ਹੋ ਰਹੀ ਆ, ਔਰ ਜਿਹੜਾ ਪਾਪੂਲਰ ਹੋਊਗਾ ਤਾਂ ਮਤਲਬ ਅੱਗੇ ਮੇਰਾ ਬੱਚਾ ਵੀ ਆਊਗਾ ਤਾਂ ਉਹਦੇ ਲਈ ਵੀ ਇਸ ਸ਼ੜਯੰਤਰ ਰਚੇ ਜਾਣਗੇ, ਹੋਰ ਆਊਗਾ, ਕਿਉਂਕਿ ਮੇਰਾ ਗੋਡਫਾਦਰ ਹੈ ਨਹੀਂ, ਮੇਰਾ ਗੋਡਫਾਦਰ ਮੇਰਾ ਕੰਮ ਹੈ, ਔਰ ਮੇਰੇ ਕੰਮ ਤੋਂ ਜੇ ਮੇਰੇ ਕਿਸੇ ਨੂੰ ਹੁੰਦਾ ਤਾਂ।
ਪਿਛਲੇ ਲੰਬੇ ਸਮੇਂ ਤੋਂ ਤੁਸੀਂ BJP ਨਾਲ ਜੁੜੇ ਹੋ ਸੀ, ਪਰ ਅੱਜ ਤੱਕ ਕੋਈ ਵੀ ਉਹਨਾਂ ਨੇ ਤੁਹਾਨੂੰ ਅਹੁਦਾ ਜਾਂ ਕੋਈ ਚੇਅਰਮੈਨ ਨਹੀਂ ਅੱਜ ਤੱਕ ਦਿੱਤੀ ਗਈ। ਕਿੱਦਾਂ ਦੇਖਦੇ ਹੋ ਕਿ 10 ਸਾਲ ਆਪਣੇ BJP Akali Dal ਸਰਕਾਰ ਵੀ ਸੀ?
ਮੈਂ ਤਾਂ ਇਸ ਤੋਂ ਗੱਲ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਾ ਕਿ ਲੋਕ ਮੈਨੂੰ BJP ਦੇ ਨਾਤੇ ਜਾਣਦੇ ਆ ਤੇ BJP ਨੂੰ ਸੰਜੀਵ ਤਲਵਾੜ ਦੇ ਨਾਤੇ ਜਾਣਦੇ। ਹੁਸ਼ਿਆਰਪੁਰ 'ਚ ਮੈਨੂੰ ਇਸ ਗੱਲ ਦਾ ਫਖਰ ਆ ਜਿੰਨਾ ਕਿ ਮੈਂ ਕੰਮ ਕੀਤਾ। ਦੇ 2, 4, 5 ਲੋਕਾਂ ਦੀ ਜਿਹੜੀ ਜੁੰਡਲੀ ਆ, ਜਿਹੜੀ ਲਗਾਤਾਰ ਸਾਡੇ ਖਿਲਾਫ ਪ੍ਰਚਾਰ ਕਰਦੀ ਆ, ਉਹਨੂੰ ਛੱਡਤਾ ਜਾਵੇ ਤਾਂ ਸਮਾਜ 'ਚ ਨਿਕਲੀਏ ਤਾਂ ਲੋਕ ਸਾਨੂੰ ਉੱਦਾਂ ਹੀ ਜਾਣਦੇ ਆ। ਇਸ ਕਰਕੇ ਕਿ ਮੈਂ BJP ਲਈ ਲਗਾਤਾਰ ਕੰਮ ਕੀਤਾ, ਇਹ ਉਹ ਮੇਰੇ ਕੰਮ ਕਰਨ ਦੀ ਹੀ ਸਜ਼ਾ ਆ ਕਿ ਮੈਨੂੰ ਉੱਥੋਂ ਦੂਰ ਰੱਖਿਆ ਗਿਆ।
ਜੇ ਆਉਣ ਵਾਲੇ ਟਾਈਮ 'ਚ ਕੋਈ ਹੋਰ ਪਾਰਟੀ ਜਾਂ BJP ਤੁਹਾਨੂੰ ਦੁਬਾਰਾ ਮਨਾਉਂਦੀ ਹੈ, ਕੀ ਤੁਸੀਂ ਵਾਪਸ?
ਮੰਨਣ ਵਾਲੀ ਗੱਲ ਇੱਦਾਂ ਜੀ, ਮੈਂ ਇਹਦੇ ਵਿੱਚ ਨਾ ਬੜਾ ਇੱਕ ਬਹੁਤ ਵੱਡਾ ਮੈਂ ਡਿਸੀਜਨ ਲੈ ਚੁੱਕਾ। ਉਹ ਕਹਿੰਦੇ ਆ, ਮੇਰੇ ਪਿਤਾ ਜੀ ਵੀ ਮੈਨੂੰ ਕਹਿ ਗਏ ਸੀ ਇਸ ਵਾਲੀ ਗੱਲ ਨੂੰ ਕਿ ਜਦੋਂ ਆਪ ਤੁਹਾਨੂੰ ਕੁਝ ਸਮਝ ਨਾ ਲੱਗੇ ਤਾਂ ਆਪਣਾ ਦਿਮਾਗ ਨਾ ਵਰਤੋ।
ਜਿਹੜਾ ਤੁਸੀਂ ਅਸਤੀਫਾ ਦੇ ਰਹੇ ਹੋ, ਸੀਨੀਅਰ ਮੰਨ ਲਓ ਪਾਰਟੀ ਨਾਲ ਗੱਲਬਾਤ ਕਰਕੇ ਦੇ ਰਹੇ ਹੋ ਕਿ ਨਹੀਂ?
ਕਿਸੇ ਸੀਨੀਅਰ ਲੀਡਰਸ਼ਿਪ ਦੇ ਨਾਲ ਕੋਈ ਗੱਲਬਾਤ ਹੋਈ?
ਦੇਖੋ, ਮੈਂ ਕੁਝ ਨਾਮ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਪਰ ਸੰਗਠਨ ਦੇ ਬਹੁਤ ਸਾਰੇ ਲੋਕਾਂ ਦੀ ਮੇਰੇ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ। ਉੱਥੋਂ ਹੀ ਇਹ ਗੱਲ ਨਿਕਲ ਕੇ ਬਾਹਰ ਆਈ ਨਾ ਕਿ ਅਸੀਂ ਰਿਜ਼ਾਈਨ ਕਰ ਦਿੱਤਾ ਸੀ, ਔਰ ਉਹਨਾਂ ਨੂੰ ਦੱਸਿਆ ਗਿਆ ਕਿ ਬਿਲਕੁਲ ਨਹੀਂ, ਇਹ ਸੰਜੀਵ ਤਲਵਾੜ ਤੇ ਨੀਤੀ ਤਲਵਾੜ ਨੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਰਿਜ਼ਾਈਨ ਜਾਂ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ, ਬਲਕਿ ਉਹਨਾਂ ਨੇ ਕੰਮ ਕੀਤਾ। ਉਹਦੇ ਬਾਵਜੂਦ ਵੀ ਅੱਜ ਤੱਕ ਸਾਨੂੰ ਨਹੀਂ ਬੁਲਾਇਆ ਗਿਆ। ਮੈਂ ਇਸ ਗੱਲ ਨੂੰ 3 ਮਹੀਨੇ ਲਗਾਤਾਰ ਵੇਟ ਕੀਤਾ ਔਰ ਮੈਂ ਇੱਕ ਧਰਮ ਯੁੱਧ ਦੇ ਨਾਂ ਤੇ ਪੂਰੇ ਪੰਜਾਬ 'ਚ ਭ੍ਰਮਣ ਕੀਤਾ, ਪ੍ਰਵਾਸ ਕੀਤਾ, ਆਪਣੇ ਬਹੁਤ ਸਾਰੇ ਪਰਿਵਾਰਾਂ ਨੂੰ ਮਿਲਿਆ। ਲਗਭਗ ਤੁਸੀਂ ਮੰਨੋਗੇ 333 ਪਰਿਵਾਰ ਮੈਂ ਇੱਦਾਂ ਦੇ ਪੰਜਾਬ 'ਚ ਮਿਲਿਆ ਜਿਹੜੇ ਮੇਰੇ ਵਾਂਗੂ ਅਲੱਗ-ਅਲੱਗ ਮੰਡਲਾਂ 'ਚ, ਜ਼ਿਲ੍ਹਿਆਂ 'ਚ ਭਾਰਤੀ ਜਨਤਾ ਪਾਰਟੀ ਦੇ ਇੱਦਾਂ ਦੇ ਲੋਕਾਂ ਦੇ ਸਤਾਏ ਹੋਏ ਆ, ਜਿਹੜੇ ਨਵੀਂ ਲੀਡਰਸ਼ਿਪ ਨੂੰ ਡਿਵੈਲਪ ਨਹੀਂ ਹੋਣਾ ਦੇਣਾ ਚਾਹੁੰਦੇ।
ਆਮ ਤੌਰ ਦੇ ਉੱਤੇ ਚਰਚਾ ਹੈਗੀ ਆ ਕਿ ਆਪਣਾ ਲੋਕ ਸਭਾ ਦੇ ਇਲੈਕਸ਼ਨ ਨਜ਼ਦੀਕ ਆਉਣ ਕਰਕੇ ਤੁਸੀਂ ਨੀਤੀ ਤਲਵਾੜ ਦੀ ਗਰਾਊਂਡ ਬਣਾਉਣ ਦੇ ਵਾਸਤੇ ਹਲਕੇ ਦੇ ਵਿੱਚ ਆਪਣਾ ਜਿਹੜਾ ਹੈਗਾ ਵਾ ਜਿਹੜੀ ਮੌਜੂਦਗੀ ਆਪਣੀ ਚਾਲੂ ਕਰ ਦਿੱਤੀ ਸੀਗੀ, ਉਹਦਾ ਹਰਜਾਨਾ ਭਰਨਾ ਪੈ ਰਿਹਾ।
ਬਜ਼ੁਰਗ ਕਾਇਮ ਕਰ
ਮੈਂ ਉਦੋਂ ਹੀ ਕੰਮ ਆਪਣਾ ਸ਼ੁਰੂ ਕੀਤਾ, ਤੁਸੀਂ ਦੇਖਿਆ ਹੋਣਾ ਫੇਸਬੁੱਕ ਜਾਂ ਹੋਰ ਅੱਜ ਕੱਲ੍ਹ ਇਸ ਗੱਲ ਦੇ ਗਵਾਹ ਆ, ਜਦੋਂ ਨੀਤੀ ਤਲਵਾੜ ਨੂੰ ਉਹਨਾਂ ਨੇ ਇਹਦੇ ਕੀਤੇ ਹੋਏ ਕੰਮਾਂ ਦਾ ਸ਼੍ਰੇਅ ਇਹ ਦਿੱਤਾ ਕਿ ਉਹਨੂੰ ਪਾਰਟੀ 'ਚ ਐਗਜ਼ੈਕਟਿਵ ਮੈਂਬਰ ਵੀ ਨਹੀਂ ਬਣਾਇਆ। ਤੁਸੀਂ ਦੇਖਿਆ ਹੋਣਾ ਕਿ ਇੱਦਾਂ ਦੇ ਬਹੁਤ ਸਾਰੇ ਲੋਕ ਐਗਜ਼ੈਕਟਿਵ ਮੈਂਬਰ ਬਣਾ ਕੇ ਭੇਜੇ ਗਏ ਆ। ਮੈਂ ਬੜਾ ਹੈਰਾਨ ਹੁੰਨਾ ਪਾਰਟੀ ਦੀਆਂ ਪਾਲਿਸੀਆਂ ਦੇਖ ਕੇ। 2 ਦਿਨ ਪਹਿਲਾਂ ਜਿਹੜੇ ਮੋਦੀ ਜੀ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਸੀ ਜਿਨ੍ਹਾਂ ਨੇ ਫੋਟੋ ਦੇ ਉੱਪਰ, ਉਹਨਾਂ ਨੂੰ ਤੁਸੀਂ ਟਿਕਟ ਦੇ ਕੇ ਲੜਾਤਾ। ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਲਗਾਤਾਰ ਗਾਲਾਂ ਕੱਢਦੇ ਆ, ਉਹਨਾਂ ਨੂੰ ਤੁਸੀਂ ਵਾਈਸ ਪ੍ਰਧਾਨ ਬਣਾਤਾ। ਤੇ ਜਿਹੜੇ ਇਮਾਨਦਾਰ ਪਾਰਟੀ ਦੇ ਲੀਡਰ ਪਾਰਟੀ ਲਈ ਕੰਮ ਕਰਦੇ ਆ, ਪਾਰਟੀ ਲਈ ਵਫਾਦਾਰ ਆ, ਕਿਸੇ ਨੇਤਾ ਪ੍ਰਤੀ ਵਫਾਦਾਰ ਨਹੀਂ, ਉਹਨਾਂ ਨੂੰ ਤੁਸੀਂ ਬਾਲ ਵਾਂਗੂ ਬਾਹਰ ਕੱਢਤਾ। ਇਹ ਗੱਲ ਬਿਲਕੁਲ ਗਲਤ ਆ। ਮੈਂ ਕਾਰਿਆ ਹੀ ਉਦੋਂ ਸ਼ੁਰੂ ਕੀਤਾ ਜਦੋਂ ਮੈਨੂੰ ਇਹ ਪਤਾ ਲੱਗਾ ਕਿ ਆਹ ਸੋਚ ਪਾਰਟੀ ਨੇ ਸਾਡੇ ਪਰਿਵਾਰ ਲਈ ਰੱਖੀ ਹੈ।